ਨਹੀਂ, ਤੂੰ ਬੋਲਦਾ ਕਿੱਦਾਂ?
ਉਹ ਗਲਤ ਕੰਮ ਕਰ, ਨਸ਼ੇ ਵੇਚ ਰਹੇ ਸੀ ਕੋਈ ਹੈ?
ਤੂੰ ਨਹੀਂ ਲਾਣੀ ਰੇਹੜੀ ਇੱਥੇ। ਤੇਰੀ ਚੱਕਣੀ ਇੱਥੋਂ ਰੇਹੜੀ ਨਹੀਂ ਲਾਣੀ ਤੂੰ। ਇਹ ਨਹੀਂ ਲਾਣਾ ਇੱਥੇ।
ਗਲਤ ਕੰਮ ਕਰ ਰਹੇ ਸੀ ਕੋਈ? ਨਸ਼ੇ ਵੇਚ ਰਹੇ ਸੀ
ਨਸ਼ੇ ਵੇਚਦਾ, ਨਸ਼ੇ ਵੇਚ ਕੇ ਦੇਖ ਲੈ, ਨਸ਼ੇ ਵੇਚ ਕੇ ਦੇਖ ਲੈ ਫੇ ਨਸ਼ੇ।
ਹੈ? ਜਿਹੜੇ ਵੇਚਦੇ ਆ ਤਾਂ ਉਹ ਤਾਂ ਫੜੇ ਜਾਂਦੇ ਨਹੀਂ ਤੁਹਾਡੇ ਤੋਂ। ਜਿਹੜੇ ਵੇਚਦੇ ਆ ਉਹ ਤਾਂ ਫੜੇ ਜਾਂਦੇ ਨਹੀਂ ਤੁਹਾਡੇ ਤੋਂ ਹੈ।
ਨਹੀਂ, ਤੂੰ ਬਕਾਇਦਾ ਤੂੰ ਦੱਸ ਕਿਹੜਾ, ਤੂੰ ਤੈਨੂੰ ਪਤਾ ਕਿਹੜੇ ਆ?
ਹੈ, ਤੁਸੀਂ ਸਾਨੂੰ ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ?
ਤੂੰ ਦੱਸ ਕਿਹੜੇ ਆ ਫੇ?
ਤੁਸੀਂ ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ?
ਤੂੰ ਕਹਿੰਦਾ ਹੈਗੇ ਆ, ਤੂੰ ਦੱਸ ਕਿਹੜੇ ਆ?
ਤੁਸੀਂ ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ? ਕਿਉਂ ਕਹਿ ਰਹੇ ਹੋ? ਕਿਹੜੇ ਗਲਤ ਕੰਮ ਕਰਦਾ ਸੀ ਹੈ?
ਲਾ ਦੇ ਕਿੱਦਾਂ?
ਕੀ ਕਰੋਗੇ ਤੁਸੀਂ? ਗੋਲੀ ਮਾਰੋਗੇ ਮੈਨੂੰ?
ਸਰ, ਉਹ ਗੱਡੀਆਂ ਕਰਕੇ ਹੋ ਰਿਹਾ ਜੀ।
ਗੋਲੀ ਮਾਰੋਗੇ ਮੈਨੂੰ ਹੈ?
ਉਹ ਤੂੰ ਕੋਈ ਨਹੀਂ ਵੀਰ, ਚੱਕੋ, ਕਰੋ ਇਕੱਠਾ। ਦੂ- ਨਾਲ ਦੇ ਕੌਣ ਆ? ਚਲੋ ਸਾਰੇ ਕਸਟਮਰ ਭਾਈ ਜੀ, ਚਲੋ ਇੱਥੋਂ, ਚਲੋ ਚਲੋ ਬਸ।
ਮੈਂ ਹੀ ਆ, ਮੈਂ ਇਕੱਲਾ ਹੀ ਆ, ਮੈਂ ਮੈਂ ਹੀ ਇਕੱਲਾ ਇੱਥੇ। ਗਲਤ ਕੰਮ ਕਰ ਰਹੇ ਸੀ।
ਤੁਸੀਂ ਏਦਾਂ ਨਹੀਂ ਭੇਜ ਸਕਦੇ ਸਰ, ਏਦਾਂ ਨਹੀਂ ਕਰ ਸਕਦੇ, ਏਦਾਂ ਨਹੀਂ ਕਰ।
ਚਲੋ ਚਲੋ। ਮੈਂ ਤੋੜ ਰਿਹਾ ਬਈ, ਤੈਨੂੰ ਇਸ ਗੱਲ ਨਾਲ ਕੀ ਆ? ਕਰ ਸਕਦਾ ਮੈਂ? ਤੂੰ ਮੇਰੀ ਕੰਪਲੇਂਟ ਕਰ ਦੇ।
ਕੋਈ ਇੱਕ ਮਿੰਟ,
ਸਾਨੂੰ ਸਰਕਾਰੀ ਜੌਬ ਦੇ ਦਿਓ, ਸਰਕਾਰੀ ਜੌਬ ਦੇ ਦਿਓ ਸਾਨੂੰ, ਸਰਕਾਰੀ ਜੌਬ ਦੇ ਦਿਓ ਸਾਨੂੰ।
ਮੈਂ ਰਸਤਾ ਦੇਖਣਾ, ਰਸਤਾ ਦਾ ਸਾਰਾ ਜਾਮ ਲੱਗਾ ਆ। ਗਵਰਨਮੈਂਟ ਨੂੰ ਕਹੋ ਜਾ ਕੇ।
ਗਵਰਨਮੈਂਟ ਨੂੰ ਕਹੋ। ਏਦਾਂ ਨਹੀਂ ਨਾ ਕਰਦੇ, ਤੁਸੀਂ ਧੱਕਾ ਕਰ ਰਹੇ ਆ।
ਹੋਰ ਤੁਹਾਨੂੰ ਕਿਤੇ ਰਸ਼ ਦਿਖਦਾ ਨਹੀਂ?
ਨਹੀਂ ਦੀਦੀ, ਅਸੀਂ ਅਸੀਂ ਚਿੱਟਾ ਵੇਚ ਰਹੇ ਆ।
ਨਹੀਂ ਨਹੀਂ ਨਹੀਂ, ਚਲੋ ਆ ਭਾਈ ਸਾਹਿਬ, ਚਲੋ।
ਤੁਸੀਂ ਪਿਆਰ ਨਾਲ ਵੀ ਤਾਂ ਬੋਲ ਸਕਦੇ ਹੋ, ਪਿਆਰ ਨਾਲ ਵੀ ਤਾਂ ਬੋਲ ਸਕਦੇ ਆ ਨਾ।
ਦੇਖ ਮੇਰੀ ਗੱਲ ਮੈਂ ਤੈਨੂੰ ਦੱਸ ਐਕਸ਼ਨ ਲੈ ਲੈਣਾ। ਕੋਈ ਨਹੀਂ,
ਉਹ ਕੋਈ ਗੱਲ ਨਹੀਂ ਸਰ, ਐਕਸ਼ਨ ਲਓ ਤੁਸੀਂ ਜਿਹੜਾ ਲੈਣਾ ਹੈ।
ਲੈ ਲੈਣਾ ਬਸ, ਇੱਕਦਮ ਚਿੰਤਾ ਨਾ ਕਰ।
ਤੁਸੀਂ ਲੈ- ਹੁਣੀ ਲਓ ਐਕਸ਼ਨ, ਹੁਣੀ ਲਓ, ਹੁਣੀ ਲਓ ਐਕਸ਼ਨ ਤੁਸੀਂ, ਕੋਈ ਗੱਲ ਨਹੀਂ, ਲਓ ਐਕਸ਼ਨ, ਲਓ ਲਓ ਐਕਸ਼ਨ ਲਓ ਤੁਸੀਂ, ਕੋਈ ਗੱਲ ਨਹੀਂ ਸਰ, ਕੋਈ ਚੱਕਰ ਨਹੀਂ, ਐਕਸ਼ਨ ਲਓ, ਕੋਈ ਚੱਕਰ ਨਹੀਂ, ਐਕਸ਼ਨ ਲਓ ਤੁਸੀਂ, ਐਕਸ਼ਨ ਲਓ ਤੁਸੀਂ।
ਆਈ ਵੀ ਆਇਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦੋ ਮਿੰਟ ਲੰਘਾਇਆ ਨਹੀਂ ਯਾਰ ਮੈਂ ਨਾ। ਕੋਈ ਨਹੀਂ ਸਰ, ਉਹ ਤੁਸੀਂ ਇੱਧਰ ਨਹੀਂ, ਕੋਈ ਅੱਜ ਤੱਕ ਨਹੀਂ ਮੈਂ ਕਿਹਾ।
ਦੇਖ ਲਾਂਗਾ ਮੈਂ ਐਕਸ਼ਨ ਕੋਈ ਗੱਲ ਨਹੀਂ, ਤੁਸੀਂ ਐਕਸ਼ਨ ਲਓ।
ਇੱਧਰ ਸੁਣ, ਤੁਸੀਂ ਵੀਡੀਓ ਬਣਾ ਲਈ ਆ ਸਾਰੀ, ਕਿਆ ਜਾਮ ਲੱਗਾ ਆ? ਇਹਨੂੰ ਪਾ ਦਿਓ, ਬਾਕੀ ਮੈਂ ਦੇਖਦਾ। ਮੈਂ ਪੁੱਡਾ ਵਾਲਿਆਂ ਨੂੰ ਸਾਰਿਆਂ ਨੂੰ, ਉਹਨੂੰ ਉਹਨਾਂ ਨੂੰ ਨਗਰ ਮਾਲਕਾਂ ਵਾਲਿਆਂ ਨੂੰ ਸਾਦੇ ਤੇ ਉਹਨਾਂ ਨੂੰ ਚੁਕਾਨਾ ਮੈਂ ਹੁਣੇ।
ਕੋਈ ਨਹੀਂ, ਕੋਈ ਨਹੀਂ, ਚਲਾਓ।
ਫਾਲਤੂ ਆਰਗੂ ਨਹੀਂ ਕਰਨੇ ਹੈਗੇ।
ਕੋਈ ਨਸ਼ੇ ਵੇਚ ਰਹੇ ਸੀ ਇੱਥੇ?
ਨਾ ਨਸ਼ੇ, ਤੂੰ ਨਸ਼ੇ ਨਸ਼ੇ ਵੇਚ ਕੇ ਦੇਖ ਲੈ, ਜੋ ਅੰਦਰ ਕਰ ਦਾਂਗੇ।
ਕੋਈ ਨਸ਼ੇ ਵੇਚ ਰਹੇ ਆ? ਫਿਰ ਅਸੀਂ ਮਿਹਨਤ ਕਰ ਰਹੇ ਹਾਂ, ਕਿਉਂ ਗਲਤ ਆ?
ਇਹ ਵੀ ਗਲਤ ਆ, ਗਲਤ ਆ ਇਹ।
ਲਾਇਸੈਂਸ ਬਣੇ ਸਾਡੇ, ਇੱਥੇ ਕਿਉਂ ਨਹੀਂ ਖੜਨਾ?
ਨਹੀਂ, ਇੱਥੇ ਨਹੀਂ ਖੜਨਾ। ਆ ਰਸ਼ ਦੇਖਦਾ ਕਿੰਨਾ ਰਸ਼ ਆ, ਤੇਰੇ ਕਰੇ ਹੋਏ, ਹੋਰ ਕਿੰਨਾ ਕਰਕੇ ਹੋਇਆ?
ਤੇ ਸਾਡੇ ਕਰਕੇ ਰਸ਼ ਹੋਇਆ ਹੈ? ਜਿਹੜਾ ਸਕੂਲਾਂ ਦੇ ਅੱਗੇ ਰੋਡ ਹੁੰਦਾ ਹੈ ਨਹੀਂ, ਜਿਹੜਾ ਸਕੂਲਾਂ ਅੱਗੇ ਹੁੰਦਾ ਰੋਡ ਜਾਂ ਨਹੀਂ ਤੱਕ ਤੁਸੀਂ।
ਸਾਰਿਆਂ ਦੇ। ਮੇਰੀ ਗੱਲ ਸੁਣ, ਫਾਲਤੂ ਨਹੀਂ ਗੱਲ ਕਰਨੀ। ਤੂੰ ਐਵੇਂ ਫਾਲਤੂ ਐਵੇਂ ਬੋਲਣਾ ਨਹੀਂ ਮਿੱਥੇ। ਸਾਰੇ ਚੱਕੋ ਚੱਕੋ ਸਾਰੇ ਵੀ, ਚਲੋ।
mohali ਦੇ ਫੇਜ਼ ਚਾਰ ਪਾਰਕ ਦੇ ਬਾਹਰ ਲੱਗੀਆਂ ਰੇਹੜੀਆਂ ਨੂੰ ਲੈ ਕੇ ਅੱਜ ਹਲਚਲ ਦੇਖਣ ਨੂੰ ਮਿਲੀ ਹੈ, ਜਦੋਂ ਪੁਲਿਸ ਅਤੇ ਰੇਹੜੀ ਲਗਾਉਣ ਵਾਲੇ ਲੋਕਾਂ ਵਿਚਕਾਰ ਜ਼ੁਬਾਨੀ ਤਕਰਾਰ ਦੇਖਣ ਨੂੰ ਮਿਲੀ। ਪੁਲਿਸ ਮੁਤਾਬਕ ਇਲਾਕੇ ਦੇ ਵਿੱਚ ਬੇਤਰਤੀਬੀ ਨਾਲ ਲੱਗੀਆਂ ਰੇਹੜੀਆਂ ਕਾਰਨ ਰੋਜ਼ਾਨਾ ਟ੍ਰੈਫਿਕ ਜਾਮ ਹੋ ਜਾਂਦੀ ਹੈ ਅਤੇ ਸਕੂਲੀ ਬੱਸਾਂ ਅਤੇ ਐਮਰਜੈਂਸੀ ਵਾਹਨਾਂ ਨੂੰ ਗੰਭੀਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਰੇਹੜੀਆਂ ਵਾਲਿਆਂ ਖਿਲਾਫ ਕਾਰਵਾਈ ਕੀਤੀ ਗਈ ਹੈ। ਇਸੇ ਦੌਰਾਨ ਇੱਕ ਨੌਜਵਾਨ ਤੇ ਥਾਣੇਦਾਰ ਵਿਚਕਾਰ ਬਹਿਸ ਵੀ ਹੋਈ ਹੈ। ਰੇਹੜੀਆਂ ਵਾਲਿਆਂ ਦਾ ਕਹਿਣਾ ਹੈ ਕਿ ਉਹ ਰੇਹੜੀ ਲਗਾ ਕੇ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੇ ਹਨ। ਸਰਕਾਰ ਵੱਲੋਂ ਉਹਨਾਂ ਨੂੰ ਰੁਜ਼ਗਾਰ ਦੇਣ ਦੀ ਬਜਾਏ ਪ੍ਰਸ਼ਾਸਨ ਵੱਲੋਂ ਉਹਨਾਂ ਦੀਆਂ ਰੇਹੜੀਆਂ ਹਟਾਈਆਂ ਜਾ ਰਹੀਆਂ ਹਨ। ਉਹਨਾਂ ਨੂੰ ਹੁਣ ਇਸ ਰੁਜ਼ਗਾਰ ਤੋਂ ਵੀ ਵਾਂਝੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ। ਮੀਡੀਆ ਨਾਲ ਗੱਲਬਾਤ ਕਰਦਿਆਂ ਰੇਹੜੀ ਵਾਲੇ ਨੌਜਵਾਨ ਨੇ ਦੁਕਾਨ ਲਈ ਪੱਕੇ ਟਿਕਾਣੇ ਦੀ ਮੰਗ ਕੀਤੀ ਹੈ। ਉਹਨਾਂ ਨੇ ਸਰਕਾਰ ਅੱਗੇ ਗੁਹਾਰ ਲਗਾਈ ਹੈ ਕਿ ਉਹਨਾਂ ਨੂੰ ਦੁਕਾਨ ਦੇ ਲਈ ਪੱਕਾ ਕੋਈ ਟਿਕਾਣਾ ਦਿੱਤਾ ਜਾਵੇ, ਨਹੀਂ ਤਾਂ ਫਿਰ ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਕਿ ਉਹ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਪੇਟ ਪਾਲ ਸਕਣ। ਬਾਕੀ ਤੁਹਾਡੀ ਇਸ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।